ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਛੋਟੀ ਜਿਹੀ ਗੱਲ ਸੁਣਾਉਣ ਲੱਗਿਆ, ਜ਼ਰਾ ਗੌਰ ਕਰਿਓ। ਇੱਕ ਜੰਗਲ ਵਿੱਚ ਇੱਕ ਦਰਖਤ ਤੇ ਚਿੜੀ ਤੇ ਚਿੜਾ ਬੈਠੇ ਆਪਸ ਵਿੱਚ ਗੱਲਬਾਤ ਕਰ ਰਹੇ ਸੀ। ਤਾਂ ਚਿੜੀ ਨੇ ਦੂਰੋਂ ਇੱਕ ਵਿਅਕਤੀ ਨੂੰ ਆਉਂਦੇ ਵੇਖਿਆ ਤਾਂ ਉਸਨੇ ਚਿੜੇ ਨੂੰ ਕਿਹਾ ਕਿ ਮੈਨੂੰ ਲੱਗਦਾ ਕਿ ਇਹ ਵਿਅਕਤੀ ਸਾਨੂੰ ਮਾਰ ਦੇਵੇਗਾ। ਤਾਂ ਚਿੜੇ ਨੇ ਉਸ ਵਿਅਕਤੀ ਵੱਲ ਜਦੋਂ ਗੌਰ ਨਾਲ ਵੇਖਿਆ ਤਾਂ ਉਸਨੇ ਚਿੜੀ ਨੂੰ ਕਿਹਾ ਕਿ ਨਹੀਂ, ਓ ਭਲੀਏ ਮਾਣਸੇ, ਤੂੰ ਉਹਦੇ ਸਿਰ ਤੇ ਬੰਨ੍ਹੀ ਪੱਗ ਤਾਂ ਵੇਖ, ਉਹਦੇ ਕੱਪੜੇ ਤਾਂ ਪਾਏ ਵੇਖ, ਉਸ ਦਾ ਪੂਰਾ ਲਿਬਾਸ ਤਾਂ ਦੇਖ, ਇਹ ਕੋਈ ਸ਼ਿਕਾਰੀ ਥੋੜ੍ਹੀ ਹੈ ਜੋ ਸਾਨੂੰ ਮਾਰ ਦੇਵੇਗਾ। ਤਾਂ ਚਿੜੀ ਨੇ ਉਸ ਦੀ ਗੱਲ ਮੰਨ ਲਈ। ਪਰ ਗੱਲ ਉਹੀ ਹੋਈ, ਜਦੋਂ ਇਹ ਵਿਅਕਤੀ ਨੇੜੇ ਆਇਆ ਤਾਂ ਉਸਨੇ ਤੀਰ ਕੱਢਿਆ ਤੇ ਚਿੜੇ ਨੂੰ ਮਾਰ ਦਿੱਤਾ। ਚਿੜੀ ਫਰਿਆਦ ਲੈ ਕੇ ਸਰਕਾਰੇ ਦਰਬਾਰੇ ਗਈ। ਲੰਮਾ ਸਮਾਂ ਉਸ ਦਾ ਕੇਸ ਚੱਲਿਆ ਤੇ ਅਖੀਰ ਨੂੰ ਜੱਜ ਨੇ ਫੈਸਲਾ ਚਿੜੀ ਦੇ ਹੱਕ ਵਿੱਚ ਸੁਣਾ ਦਿੱਤਾ। ਤਾਂ ਜੱਜ ਨੇ ਕਿਹਾ ਕਿ ਇਸ ਨੂੰ ਕੀ ਸਜ਼ਾ ਦੇਣੀ ਹੈ, ਉਹ ਚਿੜੀ ਹੀ ਡਿਸਾਈਡ ਕਰੂਗੀ। ਤਾਂ ਚਿੜੀ ਨੇ ਕਿਹਾ ਕਿ ਜੱਜ ਸਾਹਿਬ, ਮੈਂ ਇਸ ਨੂੰ ਸਜ਼ਾ ਦੇਣ ਵਾਲੀ ਕੌਣ ਹੁੰਨੀ ਹਾਂ, ਮੇਰੀ ਤਾਂ ਸਾਰੀ ਦੁਨੀਆ ਉਜੜ ਗਈ। ਪਰ ਕਹਿੰਦੀ, ਇਸ ਨੂੰ ਇੱਕ ਗੱਲ ਕਹਿ ਦਿਓ ਕਿ ਜੇ ਇਹ ਸ਼ਿਕਾਰੀ ਹੈ ਤਾਂ ਸ਼ਿਕਾਰੀਆਂ ਵਾਲਾ ਲਿਬਾਸ ਪਾ ਕੇ ਰੱਖਿਆ ਕਰੇ, ਸ਼ਰਾਫਤ ਵਾਲਾ ਨਹੀਂ, ਕਿਉਂਕਿ ਅਸੀਂ ਲਿਬਾਸ ਦੇਖ ਕੇ ਧੋਖਾ ਖਾ ਗਏ ਸੀ। ਸੋ ਦੋਸਤੋ, ਚਿੜੀ ਦੀ ਗੱਲ ਕਈਆਂ ਦੇ ਖਾਨੇ ਪੈ ਗਈ ਹੋਣੀ ਹੈ। ਜੇ ਘਰਾਂ ਵਿੱਚ ਲੱਗੇ ਹੋਏ ਸ਼ੀਸ਼ੇ ਸਾਡੇ ਅਸਲੀ ਕਿਰਦਾਰ ਦਿਖਾ ਦੇਣ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਘਰ ਵਿੱਚ ਕੋਈ ਸ਼ੀਸ਼ਾ ਹੋਊਗਾ, ਕਿਉਂਕਿ ਉਹ ਸ਼ੀਸ਼ੇ ਸਿਰਫ ਅਸੀਂ ਸ਼ਕਲਾਂ ਦੇਖਣ ਲਈ ਰੱਖੇ ਨੇ, ਕਿਰਦਾਰ ਵੇਖਣ ਲਈ ਨਹੀਂ। ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ, ਨਹੀਂ ਤਾਂ ਅਗਲੀ ਵੀਡੀਓ ਦੇਖੋ। ਧੰਨਵਾਦ।